ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਢਿੱਲੋਂ vlog ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਜਿਹੜਾ ਦਿਨ ਆ ਉਹ ਸ਼ਨੀਵਾਰ ਦਾ ਤੇ ਸ਼ਾਮ ਦਾ ਟਾਈਮ ਹੋ ਗਿਆ, 4 ਦਾ ਟਾਈਮ, 3:30, 4 ਵੱਜ ਗਏ ਸ਼ਾਮ ਦੇ। ਤਰੀਕ ਅੱਜ ਹੈਗੀ ਆ 30 ਅਗਸਤ ਤੇ
ਅੱਜ ਜਿਹੜਾ ਦਿਨ ਹੈ ਉਹ ਪਹਿਲਾਂ ਤਾਂ ਸਾਰਿਆਂ ਨੂੰ ਸਾਡੇ ਢਿੱਲੋਂ ਫੈਮਿਲੀ ਵੱਲੋਂ ਸਾਰਿਆਂ ਨੂੰ ਹੀ ਬਹੁਤ-ਬਹੁਤ ਵਧਾਈਆਂ। ਅੱਜ ਗੁਰੂ ਨਾਨਕ ਦੇਵ ਜੀ ਦਾ ਵਿਆਹ ਦਾ ਗੁਰਪੁਰਬ ਆ ਤੇ ਆਪਾਂ ਅੱਜ ਗੁਰਦੁਆਰਾ ਸਾਹਿਬ ਹੁਣ ਚੱਲੇ ਆ। ਵੈਸੇ ਤਾਂ ਅੱਜ ਸਾਰਾ ਦਿਨ ਹੀ ਗੁਰਦੁਆਰਾ ਸਾਹਿਬ ਪ੍ਰੋਗਰਾਮ ਸੀਗੇ, ਸੁਖਮਨੀ ਸਾਹਿਬ ਦੇ ਪਾਠ ਹੋਏ ਆ ਤੇ ਮਤਲਬ ਤਿੰਨ ਚਾਰ ਟਾਈਮ ਪਾਠ ਹੋਏ ਆ, ਕੀਰਤਨ ਹੋਏ ਆ। ਪਰ ਆਪਾਂ ਦਿਨੇ ਥੋੜ੍ਹੇ ਜਿਹੇ ਮਤਲਬ ਆਪੋ ਆਪਣੇ ਹਨਾ ਕੰਮ ਧੰਦੇ ਸੀਗੇ, ਇੱਕ ਸਾਡਾ ਘਰ ਥੋੜ੍ਹਾ ਖੇਤਾਂ 'ਚ ਪੈ ਜਾਂਦਾ ਕਰਕੇ ਨਹੀਂ ਜਾਇਆ ਗਿਆ। ਹੁਣ ਸ਼ਾਮ ਦਾ ਥੋੜ੍ਹਾ ਜਿਹਾ ਟਾਈਮ ਆਪਣੇ ਕੋਲ ਫ੍ਰੀ ਸੀਗਾ ਤੇ ਆਪਾਂ ਸੋਚਿਆ ਚਲੋ ਆਪਾਂ ਵੀ ਮਤਲਬ ਗੁਰਦੁਆਰਾ ਸਾਹਿਬ ਜਾ ਆਉਂਦੇ ਹਾਂ, ਰੌਣਕ ਮੇਲਾ ਉੱਥੋਂ ਦੇ ਮਤਲਬ ਰੌਣਕਾਂ ਦੇਖ ਆਉਂਦੇ ਹਾਂ, ਕਿਉਂਕਿ ਗੁਰਬਾਣੀ ਦਾ ਮਤਲਬ ਹੋ ਰਿਹਾ ਸੀ ਉੱਥੇ, ਕੀਰਤਨ ਹੋ ਰਿਹਾ ਅੱਜ ਤੇ ਸੁਖਮਨੀ ਸਾਹਿਬ ਦੇ ਪਾਠ ਹੋ ਰਹੇ ਆ। ਸੋ ਅੱਜ ਆਪਾਂ ਗੁਰਦੁਆਰਾ ਸਾਹਿਬ ਚੱਲੇ ਆ। ਸੋ ਆਪਾਂ ਤੁਹਾਨੂੰ ਵੀ ਲੈ ਕੇ ਚੱਲਦੇ ਆ, ਉੱਥੇ ਦਿਖਾਉਂਦੇ ਆ ਗੁਰੂ ਨਾਨਕ ਦੇਵ ਜੀ ਦੇ ਵਿਆਹ ਦਾ ਪੁਰਬ। ਸੋ ਆਜੋ ਆਪਾਂ ਹੁਣ ਗੁਰਦੁਆਰਾ ਸਾਹਿਬ ਚੱਲਦੇ ਆ। ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਆ। ਗੁਰਦੁਆਰਾ ਸ਼੍ਰੀ ਲੰਗਰ ਸਾਹਿਬ ਜੀ, ਤਲਵੰਡੀ ਭਾਈ। ਸੁਖਮਨੀ ਸਾਹਿਬ ਦੇ ਪਾਠ ਹੋ ਰਹੇ ਆ ਤੇ ਚਲੋ ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖੋ ਗੁਰਦੁਆਰੇ ਦੀ ਸਜਾਵਟ। ਦੇਖੋ ਜੀ, ਗੁਰਦੁਆਰੇ ਦੀ ਬਹੁਤ ਜ਼ਿਆਦਾ ਸੋਹਣੀ ਸਜਾਵਟ ਕੀਤੀ ਹੋਈ ਆ। ਆਹ ਦੇਖੋ ਜੀ, ਇੱਥੇ ਮਾਈ ਰੱਜੀ ਜੀ ਤੇ ਬਾਬਾ ਗੁੱਦੜ ਜੀ ਦੀ ਜਗ੍ਹਾ ਬਣੀ ਹੋਈ ਆ। ਮਾਈ ਰੱਜੀ ਜੀ ਦੇ ਚੁੱਲ੍ਹੇ ਬਣੇ ਹੋਏ ਆ।
ਤੇ ਕਉ ਕੌਣ ਛੁਟਕਾਵੈ। ਝੂਠਾ ਦੋਖ ਪਸਾਰੀ। ਨਾਨਕ ਵਿਸਾਰੋ ਨਾਨਕ ਪਛਤਾਨੀ। ਭਗਤ ਬਿਨਾ ਬਹੁ ਡੂਬੇ ਸਿਆਨੀ। ਨਿਰਮਲ ਹੋਏ ਤੁਮਾਰੋ ਚੀਤ। ਜਨਮ ਜਨਮ ਕੇ ਕੀਟ ਜਾਈ।
ਹਾਂਜੀ, ਆਪਾਂ ਗੁਰਦੁਆਰੇ ਤੋਂ ਆ ਗਏ ਹਾਂ ਵਾਪਸ। ਜਦੋਂ ਅਸੀਂ ਚਲੇ ਗਏ ਹਾਂ ਘਰੋਂ, ਬਸ ਉਹਦੇ ਨਾਲ ਮੀਂਹ ਆ ਜਿਹੜਾ ਆਉਣਾ ਸ਼ੁਰੂ ਹੋ ਗਿਆ ਸੀ ਥੋੜ੍ਹਾ ਥੋੜ੍ਹਾ, ਤਾਂ ਉਦੋਂ ਭੂਰ ਜਿਹੀ ਆਉਣੀ ਸ਼ੁਰੂ ਹੋ ਗਈ ਸੀ ਤੇ ਉੱਥੇ ਅੰਦਰ ਬੈਠਿਆਂ ਨੂੰ ਤਾਂ ਪਤਾ ਨਹੀਂ ਲੱਗਿਆ ਹੈਗਾ, ਪਰ ਜਦੋਂ ਬਾਹਰ ਆਏ ਆਪਾਂ ਦਰਬਾਰ ਸਾਹਿਬ ਦੇ ਵਿੱਚੋਂ ਬਾਹਰ ਨਿਕਲੇ ਹਾਂ, ਉਦੋਂ ਪਤਾ ਲੱਗਿਆ ਵੀ ਬਾਹਰ ਮੀਂਹ ਪਈ ਜਾਂਦਾ। ਉੱਥੇ ਵੀ ਜਿਹੜਾ ਲੰਗਰ ਪ੍ਰਸ਼ਾਦੇ ਦਾ ਵੀ ਉਹਨਾਂ ਨੇ ਪ੍ਰਬੰਧ ਕੀਤਾ ਹੋਇਆ ਸੀਗਾ ਤੇ ਫਿਰ ਲੰਗਰ ਵੀ ਆਪਾਂ ਛਕ ਕੇ ਤੇ ਫੇਰ ਆਏ ਆ। ਤੇ ਹੁਣ ਇੱਕ ਆਪਣਾ ਜਿਵੇਂ ਘਰ ਦੂਰ ਪੈ ਜਾਂਦਾ ਗੁਰਦੁਆਰਾ ਸਾਹਿਬ ਤੋਂ, ਤੇ ਆਉਂਦਿਆਂ ਆਉਂਦਿਆਂ ਜਿਹੜੇ ਆਪਾਂ ਵੇਖੋ ਇੱਧਰ ਕਾਫੀ ਜ਼ਿਆਦਾ ਭਿੱਜ ਗਏ ਆ, ਕਿਉਂਕਿ ਥੋੜ੍ਹਾ ਥੋੜ੍ਹਾ ਮੀਂਹ ਆ ਜਿਹੜਾ ਆਈ ਜਾਂਦਾ, ਮੀਂਹ ਰੁਕਿਆ ਨੀਗਾ। ਹੁਣ ਘੰਟਾ ਡੇਢ ਘੰਟਾ ਹੀ ਹੋ ਗਿਆ ਮੀਂਹ ਪਏ ਜਾਂਦੇ ਨੂੰ ਤੇ ਟਾਈਮ ਆ ਜਿਹੜਾ ਉਹ 6 ਵੱਜ ਗਏ ਆ ਸ਼ਾਮ ਦੇ। ਵੈਸੇ ਉਹਨਾਂ ਨੇ 5 ਵਜੇ ਦਾ ਕਿਹਾ ਸੀ, ਪਰ ਜਦੋਂ ਵੀ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੁੰਦਾ ਉਦੋਂ ਟਾਈਮ ਆ ਜਿਹੜਾ ਜ਼ਿਆਦਾ ਲੱਗ ਜਾਂਦਾ, ਕਿਉਂਕਿ ਉੱਥੇ ਕੀਰਤਨ ਵਾਲੇ ਵੀ ਲੱਗੇ ਹੋਏ ਸੀਗੇ। ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਹੋ ਰਿਹਾ ਸੀਗਾ, ਫਿਰ ਉਸ ਤੋਂ ਬਾਅਦ ਕੀਰਤਨ ਹੋਇਆ, ਫਿਰ ਅਰਦਾਸ ਹੋਈ, ਦੇਗ ਲਈ, ਲੰਗਰ ਪ੍ਰਸ਼ਾਦਾ ਛਕ ਕੇ ਹੁਣ ਆਪਾਂ ਘਰੇ ਆਏ ਆ। ਤੇ ਹੁਣ ਬਸ ਧਾਰ ਚੋਣੀ ਆ ਤੇ ਰੋਟੀ ਪਕਾਉਣੀ ਆ। ਸਬਜ਼ੀ ਆਪਾਂ ਬਣਾ ਕੇ ਹੀ ਗਏ ਸੀ, ਕਾਫੀ ਕੰਮ ਆਪਾਂ ਕਰਕੇ ਗਏ ਸੀ। ਹੁਣ ਧਾਰ ਚੋਣੀ ਆ ਤੇ ਰੋਟੀ ਪਕਾਉਣੀ ਆ। ਤੇ ਉੱਥੇ ਉਹਨਾਂ ਨੇ ਜਿਵੇਂ ਆਪਾਂ ਨੂੰ ਵਿਆਹ ਦੇ ਵਿੱਚ ਭਾਜੀ ਮਿਲਦੀ ਆ, ਇਸ ਤਰ੍ਹਾਂ ਹੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਰਕੇ ਉਹਨਾਂ ਨੇ ਆਪਾਂ ਨੂੰ ਭਾਜੀ ਵੀ ਦਿੱਤੀ ਆ। ਆਉਣ ਲੱਗਿਆਂ ਨੂੰ ਸਾਰੀ ਸੰਗਤ ਨੂੰ ਉਹ ਭਾਜੀ ਦੇ ਰਹੇ ਸੀ ਲਿਫਾਫਿਆਂ ਦੇ ਵਿੱਚ। ਆਹ ਦੇਖੋ ਪੈਕ ਕੀਤੀ ਹੋਈ ਆ, ਇਸ ਤਰ੍ਹਾਂ ਭਾਜੀ ਦੇ ਰਹੇ ਸੀ ਆਉਣ ਲੱਗਿਆਂ ਸਾਰਿਆਂ ਨੂੰ। ਇਹ ਪਿਛਲੀ ਵਾਰ ਵੀ ਆਪਾਂ ਗਏ ਸੀ, ਇਸ ਦਿਨ ਹੀ ਗੁਰਦੁਆਰੇ ਗਏ ਸੀ, ਉਸ ਪਿਛਲੀ ਵਾਰ ਵੀ ਇਸ ਤਰ੍ਹਾਂ ਹੀ ਸੀ, ਲੰਗਰ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਸੀਗਾ ਤੇ ਨਾਲ ਆਉਣ ਲੱਗਿਆ ਉਦੋਂ ਵੀ ਉਹਨਾਂ ਨੇ ਭਾਜੀ ਦਿੱਤੀ ਸੀ। ਇਸ ਵਾਰੀ ਵੀ ਇਵੇਂ ਹੀ ਆ, ਜਿਵੇਂ ਆਪਾਂ ਵੈਸੇ ਕਿਸੇ ਵਿਆਹ ਤੇ ਜਾ ਕੇ ਆਉਂਦੇ ਹਾਂ ਆਪਾਂ ਨੂੰ ਭਾਜੀ ਮਿਲਦੀ ਆ, ਉਸੇ ਤਰ੍ਹਾਂ ਹੀ ਗੁਰਦੁਆਰੇ ਦੇ ਵਿੱਚ ਉਹਨਾਂ ਨੇ ਸਾਰਾ ਪ੍ਰਬੰਧ ਕੀਤਾ ਹੋਇਆ ਸੀ। ਬਹੁਤ ਵਧੀਆ ਲੱਗਿਆ ਉੱਥੇ ਜਾ ਕੇ ਸਾਨੂੰ।
ਇਹਨੂੰ ਛੱਡ ਦੇ ਹਰਿੰਦਰ, ਬਸ ਕਰ ਹੁਣ। ਬੱਚਿਆਂ ਨੂੰ ਛੁੱਟੀਆਂ ਕਾਹਦੀਆਂ ਹੋ ਗਈਆਂ ਤੇ ਬਸ ਆ ਹਰਿੰਦਰ ਦਾ ਤਾਂ ਆਨਲਾਈਨ ਕਲਾਸਾਂ ਲਾ ਲੈਂਦਾ ਤੇ ਬਸ ਫੋਨ।
ਪੜ੍ਹ ਵੀ ਲਿਆ ਕਰ।
ਅੱਗੇ ਅਸੀਂ ਇਹਨੂੰ ਬਹੁਤ ਥੋੜਾ ਫੋਨ ਦਿੰਦੇ ਸੀਗੇ ਤੇ ਹੁਣ।
ਅੱਗੇ ਜਦੋਂ ਸਕੂਲੋਂ ਆਉਂਦੇ ਸੀ ਨਾ, ਉਦੋਂ ਇਹਨਾਂ ਨੂੰ ਅੱਧਾ ਕੁ ਘੰਟਾ ਜਦੋਂ ਚਾਹ ਪੀਂਦੇ ਸੀ ਚਾਹੇ ਰੋਟੀ ਖਾਂਦੇ ਸੀ, ਉਦੋਂ ਅੱਧਾ ਪੌਣਾ ਘੰਟਾ ਹੀ ਇਹਨਾਂ ਨੂੰ ਫੋਨ ਦੇਈਦਾ ਸੀ ਵੀ ਚੱਲ ਓਨਾ ਟਾਈਮ ਤੁਸੀਂ ਦੇਖ ਲਓ ਤੇ ਫਿਰ ਬਾਅਦ 'ਚ ਵੀ ਆਪਦਾ ਜਿਹੜਾ ਸਕੂਲ ਦਾ ਉਹ ਕੰਮ ਕਰੋ ਤੁਸੀਂ।
ਤੇ ਹੁਣ ਬਸ ਛੁੱਟੀਆਂ ਹੋ ਗਈਆਂ, 3-4 ਦਿਨ ਹੋ ਗਏ ਸਕੂਲ ਬੰਦ ਹੋਇਆਂ ਨੂੰ। ਹੁਣ ਸਾਰਾ ਦਿਨ ਆਹੀ ਕੰਮ ਚੱਲਦਾ। ਪਹਿਲਾਂ ਜਿਹੜੀਆਂ ਕਲਾਸਾਂ ਉਹ ਵੀ ਫੋਨ ਤੇ ਲੱਗਦੀਆਂ, ਫਿਰ ਇਹਨਾਂ ਦਾ ਜਿਹੜਾ ਕੰਮ ਆ ਜਾਂਦਾ, ਹੋਮਵਰਕ ਆ ਜਾਂਦਾ, ਉਹ ਵੀ ਫੋਨ ਤੇ ਆਉਂਦਾ, ਉਹ ਵੀ ਫੋਨ ਤੋਂ ਦੇਖ ਕੇ ਇਹਨਾਂ ਨੇ ਕਰਨਾ ਹੁੰਦਾ। ਫਿਰ ਜੇ ਉਹ ਕਰਕੇ ਹਟਦੇ, ਫਿਰ ਊਂ ਫੋਨ ਇਹ ਦੇਖਣ ਵਾਸਤੇ ਚੱਕ ਲੈਂਦੇ ਆ। ਜੇ ਫੋਨ ਰੱਖਦੇ ਆ, ਫਿਰ ਇਹ LCD ਆ ਕੇ ਉਹਦੀ ਸੁੱਚ ਛੱਡ ਲੈਂਦੇ ਆ ਬਸ ਨਾਲ ਦੀ ਨਾਲ। ਹੁਣ ਸਾਰਾ ਦਿਨ ਹੀ ਆਹ ਕੰਮ ਚੱਲੀ ਜਾਂਦਾ।
ਫੋਨ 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 ਬਸ ਸਾਰੀ ਦਿਹਾੜੀ। ਤੇ ਉੱਤੋਂ ਮੀਂਹ ਨੇ ਅੱਜ ਫੇਰ ਸ਼ਾਮ ਨੂੰ ਅਸੀਂ ਗੁਰਦੁਆਰਾ ਸਾਹਿਬ ਗਏ ਸੀ ਤੇ ਉੱਥੇ ਮੀਂਹ ਆ ਗਿਆ। ਆ ਕੇ ਚਲੋ ਆਪਾਂ ਜਿਹੜੇ ਆਪਦੇ ਕੰਮ ਸੀਗੇ ਧਾਰਾਂ ਦਾ ਤੇ ਉੱਧਰ ਸਾਰਾ ਨਿਬੇੜਿਆ, ਰੋਟੀ ਪਕਾਈ। ਇਹ ਵੀ ਅੱਜ ਜਲਦੀ ਆ ਗਏ, ਜਿੰਮ ਨਹੀਂ ਗਏ। ਹਰਿੰਦਰ ਦੇ ਡੈਡੀ ਵੀ ਰੋਟੀ ਖਾ ਰਹੇ ਆ ਹੁਣ। ਤੇ ਅੱਜ ਤਾਂ ਮੀਂਹ ਨੇ ਬਹੁਤ, ਮਤਲਬ ਸਾਡੇ ਤਾਂ ਚਲੋ ਫਿਰ ਵੀ ਥੋੜਾ ਪਿਆ। ਅੱਜ ਉੱਥੋਂ ਵੀ ਫੋਨ ਆਇਆ ਸੀ ਮੰਮੀ ਹੋਣਾ ਦਾ, ਉਹਨਾਂ ਦੇ ਤਾਂ ਬਹੁਤ ਜ਼ਿਆਦਾ ਮੀਂਹ ਪਿਆ ਕੱਲ ਵੀ ਅੱਜ ਵੀ, ਤੇ ਉਹਨਾਂ ਨੂੰ ਜਿਹੜਾ ਪਾਣੀ ਦਾ ਵੀ ਬਹੁਤ ਜ਼ਿਆਦਾ ਖਤਰਾ ਰਹਿੰਦਾ ਤੇ ਬਹੁਤ ਐ ਮਤਲਬ ਟੈਨਸ਼ਨ ਜੀ ਹੋਈ ਪਈ ਆ ਹੁਣ ਤਾਂ ਉਹਨਾਂ ਦੀ ਵੀ। ਉਹ ਵੀ ਅੱਜ ਉਹ ਵੀ ਸਾਰੇ ਟੈਨਸ਼ਨ 'ਚ ਸੀਗੇ, ਅੱਜ ਗੱਲ ਹੋਈ ਹੁਣ ਉਹਨਾਂ ਨਾਲ ਤੇ ਕਹਿੰਦੇ ਸੀਗੇ ਵੀ ਬਹੁਤ ਟੈਨਸ਼ਨ ਹੋਈ ਪਈ ਆ ਪਾਣੀ ਦਾ ਵੀ ਹੋਇਆ ਪਿਆ ਬਹੁਤ। ਕਿਸੇ ਟਾਈਮ ਉਹਨਾਂ ਦੇ ਨੇੜੇ ਨੇੜੇ ਜਿਹੜੇ ਪਰਾਂ ਨੂੰ ਥੋੜੇ ਨੇੜੇ ਨੇੜੇ ਪਿੰਡ ਲੱਗਦੇ ਉਹਨਾਂ 'ਚ ਪਾਣੀ ਆਇਆ ਪਿਆ। ਤੇ ਅੱਜ ਭਾਬੀ ਜੀ ਹੁਣੇ ਵੀ ਟੈਨਸ਼ਨ 'ਚ ਸੀਗੇ ਅਸੀਂ ਵੀ ਜੇ ਆ ਗਿਆ ਤਾਂ, ਕਿਉਂਕਿ ਜਿਹੜਾ ਪਹਿਲਾਂ ਜਦੋਂ ਉਹਨਾਂ ਦੇ ਪਾਣੀ ਆਇਆ ਸੀ ਉਸ ਟਾਈਮ ਡੈਡੀ ਉਹਨਾਂ ਨੇ ਤਾਂ ਉਹ ਟਾਈਮ ਵੇਖਿਆ। ਹੁਣ ਜਿਹੜਾ ਆਪਣੇ ਚਲੋ ਮਹਾਰਾਜ ਇਹੋ ਜਿਹਾ ਟਾਈਮ ਕਿਸੇ ਤੇ ਨਾ ਲਿਆਵੇ, ਤੇ ਆਪਾਂ ਨੇ ਬੱਚੇ ਆ, ਆਪਾਂ ਨਾਲ ਜਿਹੜਾ ਰਹਿਣ ਸਹਿਣ ਹੋਇਆ ਪਿਆ, ਆਪਾਂ ਇਹ ਚੀਜ਼ ਨੂੰ ਹਨਾ ਇੰਨਾ ਝੱਲ ਵੀ ਨਹੀਂ ਸਕਦੇ ਹੈਗੇ।
ਉਸ ਟਾਈਮ ਆ ਜਿਹੜੇ ਉਹ ਵੀ ਘਰ ਦੇ ਵਿੱਚ ਸਾਧਨ ਵੀ ਇੰਨੇ ਨਹੀਂ ਹੁੰਦੇ ਸੀ, ਇੰਨਾ ਸਮਾਨ ਵੀ ਨਹੀਂ ਹੁੰਦਾ ਸੀ। ਚੱਲ ਜਿਹੜਾ ਥੋੜਾ ਬਹੁਤਾ ਵੀ ਆਪਦਾ ਸਮਾਨ ਲਿਜਾਣ ਵਾਲਾ ਜ਼ਰੂਰੀ ਸੀ, ਉਹ ਲੈ ਕੇ ਉਹ ਰਿਸ਼ਤੇਦਾਰੀਆਂ ਦੇ ਵਿੱਚ ਚਲੇ ਗਏ ਸੀ। ਤੇ ਦੋ ਤਿੰਨ ਜਿਹੜੇ ਜਾਣੇ ਸੀ ਉਹੀ ਬਸ ਉੱਥੇ ਤਾਂ ਚਵਾਰਾ ਬਣਿਆ ਹੋਇਆ ਸੀ, ਪੁਰਾਣਾ ਘਰ ਹੁੰਦਾ ਸੀ ਉਸ ਟਾਈਮ ਉੱਥੇ ਸਾਡੇ ਪੇਕੇ ਪਿੰਡ ਵੀ, ਤੇ ਉੱਪਰ ਚਵਾਰਾ ਬਣਿਆ ਹੋਇਆ ਸੀਗਾ ਵੀ ਚਵਾਰੇ ਦੇ ਵਿੱਚ ਦੋ ਤਿੰਨ ਜਿਹੜੇ ਵੀ ਬੰਦੇ ਰਹਿੰਦੇ ਸੀ। ਸਾਡੇ ਦਾਦਾ ਜੀ ਸੀ, ਡੈਡੀ ਦੇ ਚਾਚਾ ਜੀ ਤੇ ਡੈਡੀ ਰਹਿੰਦੇ ਸੀ, ਇੱਕ ਜਾਣਾ ਸ਼ਾਇਦ ਹੋਰ ਰਹਿੰਦਾ ਸੀ ਨਾਲ। ਉਹ ਤਿੰਨ ਜਾਣੇ ਬਸ ਉੱਥੇ ਰਹਿੰਦੇ ਸੀ। ਤੇ ਉਦੋਂ ਵੀ ਸਮਾਨ ਘਰਾਂ ਉਹਨਾਂ ਟਾਈਮਾਂ ਦੇ ਵਿੱਚ ਇੰਨਾ ਜ਼ਿਆਦਾ ਘਰਾਂ ਦੇ ਵਿੱਚ ਸਮਾਨ ਜਿਹੜਾ ਨਹੀਂ ਹੁੰਦਾ ਸੀ, ਜਿਵੇਂ ਹੁਣ ਆਪਣੇ ਫਰਿੱਜ ਹੋ ਗਈ, TV ਹੋ ਗਏ ਆ, ਮੋਬਾਇਲ ਫੋਨ ਹੋ ਗਏ, ਮੋਟਰਸਾਈਕਲ ਤਿੰਨ ਤਿੰਨ ਚਾਰ ਚਾਰ ਹਰੇਕ ਘਰੇ ਹੋ ਗਏ ਆ। ਉਸ ਟਾਈਮ ਆ ਜਿਹੜੇ ਇੰਨੇ ਸਾਧਨ ਵੀ ਨਹੀਂ ਹੁੰਦੇ ਸੀ, ਘਰਾਂ ਦੇ ਵਿੱਚ ਸਮਾਨ ਜਿਹੜਾ ਥੋੜਾ ਹੁੰਦਾ ਸੀ। ਥੋੜਾ ਬਹੁਤਾ ਜਿਹੜਾ ਸਮਾਨ ਆ ਉਹ ਆਪਾਂ ਕਿਤੇ ਚੱਕ ਕੇ ਆਸੇ-ਪਾਸੇ ਵੀ ਰੱਖ ਸਕਦੇ ਹਾਂ, ਪਰ ਜਿਵੇਂ ਹੁਣ ਹਰੇਕ ਦੇ ਘਰ ਭਰੇ ਪਏ ਆ ਸਮਾਨ ਦੇ ਨਾਲ, ਤੇ ਉਸ ਟਾਈਮ ਦੇ ਵਿੱਚ ਹੁਣ ਵੀ ਬਹੁਤ ਜ਼ਿਆਦਾ ਮੁਸ਼ਕਲ ਆ। ਇੰਨਾ ਸਮਾਨ ਆਪਾਂ ਕਿਸੇ ਦੇ ਘਰੇ ਲਿਜਾ ਵੀ ਨਹੀਂ ਸਕਦੇ, ਇੰਨਾ ਤਾਂ ਆਪਾਂ ਕਿਸੇ ਦੇ ਘਰੇ ਜਿਹੜਾ ਘਰ ਦਾ ਸਮਾਨ ਆ, ਤੇ ਸਾਰਾ ਸਾਰਾ ਟੱਬਰ ਆਪਾਂ ਕਿਤੇ ਰਹਿ ਕੇ ਜਾ ਵੀ ਨਹੀਂ ਸਕਦੇ, ਕਿਸੇ ਰਿਸ਼ਤੇਦਾਰੀ ਦੇ ਵਿੱਚ ਵੀ ਨਹੀਂ ਜਾ ਸਕਦੇ ਰਹਿਣ ਵਾਸਤੇ, ਨਾਲ ਪਸ਼ੂ ਵੀ ਆ ਜਿਵੇਂ ਹੁਣ ਘਰਾਂ ਦੇ ਵਿੱਚ।
ਵੈਸੇ ਵੀ ਜਦੋਂ ਵਸੇ ਵਸਾਏ ਘਰ ਹਨਾ ਛੱਡਣਾ ਪੈਂਦਾ ਤੇ ਬਹੁਤ ਔਖਾ ਹੁੰਦਾ, ਕਿਉਂਕਿ ਆਪਾਂ ਇੱਕ ਦਿਨ ਕਿਤੇ ਚਲੇ ਜਾਈਏ ਤੇ ਆਪਾਂ ਨੂੰ ਐ ਹੁੰਦਾ ਵੀ ਆਪਾਂ ਆਪਦੇ ਘਰੇ ਜਾਈਏ, ਆਪਾਂ ਦੇਖੀਏ ਕੀ ਆ।
ਹੂੰ।
ਤੇ ਜਿਨ੍ਹਾਂ ਦੇ ਹੁਣ ਜਿਨ੍ਹਾਂ ਦੇ ਜਿੱਥੇ ਜਿਹੜੇ ਜਿਹੜੇ ਪਿੰਡਾਂ 'ਚ ਪਾਣੀ ਆਇਆ ਗਿਆ, ਸਿਰਫ ਉਹਨਾਂ ਨੂੰ ਪਤਾ ਕਿ ਉਹਨਾਂ ਨੇ ਕਿਹੜੇ ਹੌਸਲਿਆਂ ਨਾਲ ਆਪਦੇ ਘਰ ਬਾਰ ਛੱਡੇ, ਆਪਦੇ ਬੱਚਿਆਂ ਨੂੰ ਲੈ ਕੇ ਉਹ ਆਪਦੇ ਰਿਸ਼ਤੇਦਾਰੀਆਂ 'ਚ ਕਿੱਥੇ ਗਏ ਆ।
ਸੋ ਉਹ ਅੱਜ ਉਹਨਾਂ ਨਾਲ ਗੱਲ ਹੋਈ ਹੈ ਤੇ ਅੱਜ ਉਹ ਤਾਂ ਟੈਨਸ਼ਨ 'ਚ ਸੀ ਸੀ ਜਦੋਂ ਦੀ ਉਹਨਾਂ ਨਾਲ ਗੱਲ ਹੋਈ, ਸਾਨੂੰ ਖੁਦ ਨੂੰ ਟੈਨਸ਼ਨ ਹੋਈ ਪਈ ਆ ਵੀ ਬਹੁਤ ਔਖਾ ਹੋ ਜਾਊਗਾ ਜੇ ਹਨਾ ਐਵੇਂ ਦੇ ਹਾਲਾਤ ਬਣ ਗਏ ਤਾਂ। ਤੇ ਇੱਕ ਮਤਲਬ ਚਲੋ ਪਾਣੀ ਦਾ ਤਾਂ ਜਿਹੜਾ ਹੈਗਾ ਉਹ ਤੋਂ ਮੀਂਹ ਨਹੀਂ ਬੰਦ ਹੁੰਦਾ ਗਾ, ਮੀਂਹ।
ਹੁਣ ਚੱਲ ਮੀਂਹ ਬੰਦ ਹੋ ਜੇ ਫਿਰ ਵੀ ਰੁਕ ਜੇ, ਥੋੜਾ ਬਹੁਤਾ ਘੱਟ ਜੇ ਪਾਣੀ, ਚੱਲ ਜੇ ਮੀਂਹ ਬੰਦ ਹੋ ਜੇ ਤਾਂ, ਪਰ ਮੀਂਹ ਫੇਰ ਹੁਣ 2 ਦਿਨ ਹੋ ਗਏ ਉਹਨਾਂ ਦੇ ਮੀਂਹ ਜ਼ਿਆਦੇ ਆ।
ਹਾਂ, ਮੀਂਹ ਨਹੀਂ ਹਟਦੇ ਗੇ। ਉਧਰ ਉਹਨਾਂ ਦੇ ਮੀਂਹ ਜ਼ਿਆਦੇ ਆ।
ਸਾਡੇ 2 ਦਿਨ ਹੋ ਗਏ ਮੀਂਹ ਨਹੀਂ ਪਿਆ ਸੀ ਇੱਥੇ। ਅੱਜ ਥੋੜਾ ਥੋੜਾ ਵੀ ਜਿਵੇਂ ਕਿਣਮਿਣ ਹੀ ਹੈ, ਜ਼ਿਆਦੇ ਜ਼ੋਰ ਦਾ ਮੀਂਹ ਨਹੀਂ ਆਇਆਗਾ, ਪਰ 2 ਦਿਨ ਹੋ ਗਏ ਉਹਨਾਂ ਦੇ ਫੇਰ ਬਹੁਤ ਜਿਹੜਾ ਜ਼ੋਰ ਦਾ ਮੀਂਹ ਪੈਂਦਾ। ਕੱਲ ਵੀ।
ਮੀਂਹ ਥੋੜੇ ਥੋੜੇ ਮੀਂਹ 'ਚ ਹੀ ਔਖਾ ਹੋ ਜਾਂਦਾ ਬਾਹਰ ਦੇ ਸਾਰੇ ਕੰਮ ਧੰਦਿਆਂ ਦਾ, ਤੇ ਉਹਨਾਂ ਦੇ ਇੰਨਾ ਜ਼ਿਆਦਾ ਮੀਂਹ ਪਈ ਜਾਂਦਾ ਤੇ ਬਹੁਤ ਔਖਾ।
ਹਾਂ,
ਮੰਮੀ ਹੋਣੀ ਤਾਂ ਦੱਸੀ ਜਾਂਦੇ ਸੀ ਕਿ ਵੀ ਪਸ਼ੂਆਂ ਦਾ ਵੀ ਬਹੁਤ ਔਖਾ ਹੋਇਆ ਪਿਆ, ਪੱਠੇ ਇੰਨੇ ਮੀਂਹ 'ਚ ਵੱਢ ਕੇ ਲਿਆਉਣੇ ਪੈਂਦੇ, ਫਿਰ ਪਾਉਣੇ ਪੈਂਦੇ ਆ। ਸਰਦਾ ਤਾਂ ਕਿਸੇ ਚੀਜ਼ ਬਿਨਾਂ ਵੀ ਨਹੀਂ ਗਾ ਆਪਾਂ ਨੂੰ। ਤੇ ਬਹੁਤ ਹਨਾ ਟੈਨਸ਼ਨ ਜੀ ਉਹਨਾਂ ਦੀ ਵੀ ਹੋਈ ਪਈ ਸੀਗੀ। ਸੋ ਮਹਾਰਾਜ ਸਾਰਿਆਂ ਤੇ ਮਿਹਰ ਕਰੇ ਜਿਨ੍ਹਾਂ ਤੇ ਇਹ ਟਾਈਮ ਆਇਆ ਵਿਆ। ਤੇ ਪਰ ਬੱਚਿਆਂ ਨੂੰ ਮੌਜ ਬਣੀ ਆ, ਕਿਉਂਕਿ ਆਹ ਸਾਡਿਆਂ ਤਾਂ ਖਾਸ ਕਰਕੇ ਬੱਚੇ ਇਹਨਾਂ ਦੇ ਸਕੂਲ ਬੰਦ ਆ ਤੇ ਸਾਰੀ ਦਿਹਾੜੀ ਇਹ ਫੋਨਾਂ ਤੇ ਕੱਢਦੇ ਆ।
ਬੱਚਿਆਂ ਦੇ ਸਕੂਲ ਬੰਦ ਆ। ਹਾਂ, ਬੱਚਿਆਂ ਨੂੰ, ਸਾਰੇ ਬੱਚਿਆਂ ਨੂੰ ਹੀ ਆਏ ਆ ਵੀ ਬਸ ਸਕੂਲ ਬੰਦ ਆ।
ਜਿਨ੍ਹਾਂ ਦੀ ਆਨਲਾਈਨ ਕਲਾਸਾਂ ਨਹੀਂ ਵੀ ਲੱਗਦੀਆਂ, ਉਹਨਾਂ ਨੂੰ ਵੀ, ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਹਜੇ ਨਹੀਂ ਪਤਾ, ਛੋਟੇ ਆ, ਤੇ ਉਹਨਾਂ ਨੂੰ ਬਸ ਐਂ ਆ ਵੀ ਸਾਨੂੰ ਤਾਂ ਮੌਜ ਬਣੀ ਆ, ਸਕੂਲ ਛੁੱਟੀਆਂ ਹੋ ਗਈਆਂ ਤੇ ਫੋਨ ਸਾਰੀ ਦਿਹਾੜੀ। ਤੇ ਇਸ ਪਾਣੀ ਦਾ ਜਿਹੜਾ ਹਨਾ ਮਤਲਬ ਜਿਹੜਾ ਅਸਰ ਉਹ ਸਭ ਤੇ ਪੈਂਦਾ।
ਹਾਂਜੀ, ਆਪਾਂ ਵੇਖਦੇ ਆ ਵੀ ਹਰਿੰਦਰ ਕੀ ਕਰਦਾ, ਪੜ੍ਹਦਾ ਕਿ ਸੌਂ ਗਿਆ। ਇਸ ਵੇਲੇ ਇਹਨਾਂ ਨੂੰ ਜਿਹੜਾ ਘੰਟਾ ਉਹ ਆਪਾਂ ਪੜ੍ਹਨ ਵਾਸਤੇ ਬਿਠਾਉਂਦੇ ਹੁੰਦੇ ਵੀ ਕੰਮ ਆ ਜਿਹੜਾ ਆਪਦਾ ਉਹ ਯਾਦ ਕਰ ਲਓ। ਸੁਬਾਹ ਵੀ ਇਹਨਾਂ ਨੂੰ ਉਠਾ ਕੇ ਬਿਠਾਈਦਾ ਪੜ੍ਹਨ ਵਾਸਤੇ ਵੀ ਕੰਮ ਯਾਦ ਕਰ ਲਓ, ਇਸ ਵੇਲੇ ਵੀ ਬਿਠਾਉਂਦੇ ਹੁੰਦੇ ਆ। ਤੇ ਹੁਣ ਆਪਾਂ ਦੇਖਦੇ ਆ ਵੀ ਹਰਿੰਦਰ ਪੜ੍ਹਦਾ ਕਿ ਕਿਤੇ ਸੌਂ ਤਾਂ ਨਹੀਂ ਗਿਆ ਗਾ। ਹਰਿੰਦਰ ਤਾਂ ਬੈਠਾ ਪੜ੍ਹੀ ਜਾਂਦਾ।
Kapil.
ਮੈਂ ਤਾਂ ਕਿਹਾ Harinder ਸੌਂ ਗਿਆ ਕਿਤੇ।
First woman
ਪੜਦਾ ਪਿਆ।
Prime Minister.
Harinder ਕੀ ਪੜ੍ਹਦਾ?
GK.
GK ਦਾ ਟੈਸਟ ਆ ਸੋਮਵਾਰ।
ਹੋਰ ਕੀ ਪੜਿਆ ਪਹਿਲਾਂ ਅੱਜ?
ਹਾਂਜੀ।
ਦਿਨੇ ਕੀ ਕੀ ਕੰਮ ਕੀਤਾ? ਕੁਛ ਪੜ੍ਹਿਆ ਦਿਨੇ ਵੀ ਅੱਜ?
ਹਾਂਜੀ।
ਕਾਹਦਾ ਕਾਹਦਾ ਪੜ੍ਹਿਆ?
ਕੰਪਿਊਟਰ ਦਾ 3 ਲੈਸਨ ਤੇ ਜੀਕੇ ਦਾ 1 to 17, ਇੱਕ ਹਿੰਦੀ ਦਾ 7 ਲੈਸਨ।
ਹਾਂ। ਹਾਂ। ਅੱਛਾ, ਰਾਈਟ ਵਾਲਾ ਕੰਮ ਕੀਤਾ? ਕਰ ਲਿਆ ਰਾਈਟ ਵਾਲਾ ਵੀ ਜਿਹੜਾ ਅੱਜ ਆਇਆ ਸੀ ਕੰਮ?
ਹਾਂਜੀ। ਜੀਕੇ ਦਾ ਰਹਿੰਦਾ।
ਜੀਕੇ ਦਾ ਰਹਿੰਦਾ, ਉਹ ਕੱਲ ਨੂੰ ਕਰਨਾ, ਉਹ ਕੱਲ ਵਾਸਤੇ ਰੱਖਿਆ।
ਹਾਂਜੀ।
ਕੱਲ ਨੂੰ ਛੁੱਟੀ ਆ ਨਾ।
First Indian woman to won Nobel Prize.
ਕੱਲ ਨੂੰ ਛੁੱਟੀ ਹੈ, ਕੱਲ ਨੂੰ ਵੀ ਕੁਛ ਕਰਨਾ ਫਿਰ ਸਾਰਾ ਦਿਨ।
Indira, Mother Teresa.
ਸਾਡੇ ਬੈੱਡ ਵਾਲੇ ਢੋਹ ਦਾ ਵੇਖੋ ਕੀ ਹਾਲ ਹੋਇਆ ਪਿਆ। ਘਰੋਂ ਬੁਟੀਕ ਤੇ, ਬੁਟੀਕ ਤੋਂ ਘਰੇ, ਤੇ ਆਹ ਕੰਮ ਉਹ ਕੰਮ, ਤੇ ਕੱਪੜੇ set ਕਰਨ ਦਾ time ਨਹੀਂ ਲੱਗਦਾ।
First woman to
ਧੋਤੇ ਵੇ ਕੱਪੜੇ ਉਵੇਂ ਹੀ ਸਾਰੇ ਵਿੱਚ set ਲਈਦੇ ਆ।
climb mountain Everest. Bajendra Pal.
Harinder ਦੀਆਂ ਡਰੈਸਾਂ ਸਾਰੀਆਂ ਲਿਫਾਫੇ 'ਚ ਪਾ ਕੇ ਰੱਖੀਆਂ ਸੀ, ਹੁਣ ਮੈਂ ਕਿਹਾ ਕਈ ਦਿਨ ਇਹਨੂੰ ਲੋੜ ਨਹੀਂ।
ਗੱਲ ਸੁਣਾ ਹੁਣ। First woman president of India.
ਕੱਪੜਿਆਂ ਦਾ ਐ ਗਾਹ ਪਿਆ ਪਿਆ ਸਾਰੇ ਦਰਾਜ 'ਚ।
Pratibha Patil.
First woman prime minister.
ਵੇਖੋ ਇੱਧਰ ਸਾਡੇ ਪਿੰਡਾਂ ਵਾਲੇ ਢੋ ਦਾ ਕੀ ਹਾਲ ਆ।
Indira Gandhi.
ਲਿਆਓ ਵੇਖਦੇ ਆ ਇਹਨੇ ਕੀ ਯਾਦ ਕੀਤਾ, ਇਹਨੂੰ ਆਉਂਦਾ ਵੀ ਹੈ ਕੁਛ ਕਿ ਨਹੀਂ ਕੀ। First Indian woman to win Nobel Prize.
Mother Teresa.
First woman to climb Mount Everest.
Climb Mountain Everest. Bajendra Pal.
ਸਹੀ ਹੈ। First woman president of India.
ਹਰਮਨ, ਤੂੰ ਵੀ ਪੜ੍ਹ ਲੈ ਕੁਛ ਜਾ ਕੇ।
President of India.
India.
ਤੇਰੀ ਕਲਾਸ ਵੀ ਇਹਦੇ ਨਾਲ ਵੱਡੀ ਆ, ਤੈਨੂੰ ਜ਼ਿਆਦਾ ਲੋੜ ਆ ਪੜ੍ਹਨ ਦੀ।
ਚੱਲ ਅਗਲਾ ਬੋਲ, ਨਹੀਂ ਆਉਂਦਾ। ਤੂੰ ਕਹਿੰਦਾ ਮੈਂ ਯਾਦ ਕੀਤਾ, ਭੁੱਲ ਗਿਆ ਨਾ ਇੱਕ।
ਯਾਦ ਇਹ ਕਿੱਥੇ ਕਰਦੇ ਨੇ, ਤਾਂ ਕੋਲ ਬਹਿ ਕੇ ਪੜਾਉਣਾ ਪੈਂਦਾ।
ਭੁੱਲ ਗਿਆ ਨਾ ਇੱਕ ਹੁਣ। ਸਕੂਲ 'ਚ ਕੁੱਟ ਪਊਗੀ ਮੈਡਮਾਂ ਤੋਂ। First woman speaker of the Lok Sabha.
ਕੁੱਟ ਪੈਂਦੀ ਨਹੀਂ ਨਾ, ਕੁੱਟ ਪੈਂਦੀ ਨਹੀਂ, ਜਿੱਦਣ ਪੈਣ ਲੱਗ ਗਈ ਉਦੋਂ ਪੜ੍ਹਨ ਵੀ ਲੱਗ ਜੂਗਾ।
Lok Sabha Meira Kumar.
First Indian woman to go into space.
Kalpana Chawla.
First woman chief minister.
Chief Minister Pratibha Patil.
ਅਸੀਂ ਗਏ ਸੀ ਗੁਰਦੁਆਰੇ ਤੇ ਮੀਂਹ ਨੇ ਸਾਰੇ ਕੱਪੜੇ ਗਿੱਲੇ ਕਰਤੇ, ਹੁਣ ਸੁੱਕਣੇ ਪਾਏ ਆ।
ਗਲਤ ਆ।
Suchita Kripalani.
ਰਸਤੇ ਚ ਆਉਂਦੇ ਆਉਂਦੇ ਹੀ ਸਾਰੇ ਕੱਪੜੇ ਗਿੱਲੇ ਹੋ ਗਏ।
ਹਾਂ, ਸੁਚੇਤਾ ਕਿਰਪਲਾਨੀ।
Sucheta Kripalani.
ਚਲੋ ਜੀ, ਆਪਾਂ ਕੱਲ੍ਹ ਨੂੰ ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ। ਜਿਹੜਾ ਟਾਈਮ ਆ ਕਾਫੀ ਹੋ ਗਿਆ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸੋਹਣਾ ਜਿਹਾ ਕਮੈਂਟ ਕਰਿਆ ਕਰੋ, ਲਾਈਕ ਕਰੋ, ਸ਼ੇਅਰ ਕਰੋ। ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।